ਹਾਂਜੀ, ਅੱਜ ਨਗਰ ਕੌਂਸਲ ਮਾਨਸਾ ਦੀ ਸਧਾਰਨ ਮੀਟਿੰਗ ਹੋਈ ਆ ਔਰ ਕਾਫੀ ਜਿਹੜੇ ਚਰ ਵਿਸ਼ੇ ਹੈ ਸ਼ਹਿਰ ਦੀ ਡਿਵੈਲਪਮੈਂਟ ਲਈ ਇਹਦੇ 'ਚ ਲੈ ਕੇ ਆਉਂਦੇ ਨੇ। ਔਰ ਸਭ ਤੋਂ ਪਹਿਲਾਂ ਜਿਹੜੇ ਮਾਨਸਾ ਸ਼ਹਿਰ ਵਿੱਚ ਸੀਵਰੇਜ ਦੀ ਬੜੀ ਵੱਡੀ ਸਮੱਸਿਆ, ਜਿਹੜਾ ਕਿ ਤਰਤਾਲੀ ਪੁਆਇੰਟ ਨੱਬੇ ਕਰੋੜ ਦਾ ਪ੍ਰੋਜੈਕਟ ਪਾਸ ਹੋ ਚੁੱਕਿਆ, ਟੈਂਡਰ ਅਲਾਟ ਹੋ ਚੁੱਕਿਆ ਹੈ। ਇਸੇ ਹਫਤੇ ਵਰਕ ਆਰਡਰ ਹੋ ਕੇ ਅਗਲੇ ਹਫਤੇ ਜਾਂ ਜੂਨ ਦੇ ਪਹਿਲੇ ਅਸੀਂ ਕੰਮ ਸ਼ੁਰੂ ਕਰ ਦਾਂਗੇ, ਉਹਦੀ ਪ੍ਰਵਾਨਗੀ ਹੈ ਜੀ। ਉਸ ਤੋਂ ਬਿਨਾਂ ਕੋਈ ਛੋਟੇ-ਮੋਟੇ ਹੈਗੇ ਆ ਜਿਹੜੇ ਏਜੰਡੇ ਲੈਤੇ ਆ। ਔਰ ਮੇਨ ਇੱਕ ਜਿਹੜਾ ਅਨਾਜ ਮੰਡੀ ਦੇ ਨਾਲ ਵਾਲੀ ਰੋਡ ਹੈ ਤੇ ਉਹ ਲਾਈਨ ਦਾ ਉਹਦਾ ਨਾਮ ਹੈ ਜਿਹੜਾ ਅਗਰਵਾਲ ਸਮਾਜ ਦੇ ਬਾਨੀ ਮਹਾਰਾਜਾ ਅਗਰਸੈਨ ਜੀ ਦੇ ਨਾਮ ਤੇ ਰੱਖਿਆ, ਔਰ ਉਹ ਰੋਡ ਨੂੰ ਹੁਣ ਮਹਾਰਾਜਾ ਅਗਰਸੈਨ ਮਾਰਗ ਦੇ ਨਾਂ ਨਾਮ ਜਾਣਿਆ ਜਾਊਗਾ। ਸਾਰੇ ਹਾਊਸ ਨੇ ਉਹ 'ਤੇ ਸਹਿਮਤੀ ਦਿੱਤੀ ਹੈ। ਇਸ ਤੋਂ ਬਿਨਾਂ ਕਾਫੀ ਦੇਰ ਦੀ ਸਾਡੀ ਸ਼ਹਿਰ ਦੀਆਂ ਪ੍ਰੋਬਲਮ ਸੀ ਕਿ ਸ਼ਹਿਰ ਦੀਆਂ ਸਾਰੀਆਂ ਐਂਟਰੀਆਂ ਦੀ ਥੋੜ੍ਹੀਆਂ ਰੋਡਸ ਦੇ ਡੈਮੇਜ ਹੋਈਆਂ ਪਈਆਂ ਸੀ। ਉਹਦੇ ਸੰਬੰਧ 'ਚ ਅਸੀਂ ਜਿਹੜੀ ਮਹਾਰਾਜਾ ਅਗਰਸੈਨ ਮਾਰਗ ਨਾਂ ਦੇ ਨਾਂ ਨਾਲ ਜਾਣੇ ਜਾਣ ਵਾਲੀ ਰੋਡ ਹੈ ਜਿਹੜੀ, ਉਹ ਜਿਹੜੇ ਖੰਭੇ ਹੈ ਉਹਨਾਂ ਦਾ ਸੱਤਰ ਲੱਖ ਰੁਪਏ ਦੇ ਕਰੀਬ ਜਿਹੜਾ ਬਜਟ ਹੈ ਉਹ ਮਸ- ਬਿਜਲੀ ਬੋਰਡ ਨੂੰ ਭਰ ਕੇ ਉਹ ਰੋਡ ਚੌੜੀ ਕਰਕੇ ਉਹ ਰੋਡ ਬਿਲਕੁਲ ਅਨਾਜ ਮੰਡੀ ਤੋਂ ਲੈ ਕੇ ਅੱਗੇ ਤੱਕ ਭਗਤ ਸਿੰਘ ਚੌਂਕ ਤੱਕ ਪੂਰੀ ਬਣਾਈ ਜਾਊਗੀ, ਰੋਡ ਬਣੂਗੀ, ਸਾਈਡ ਤੇ ਇੰਟਰਲੋਕਿੰਗ ਟਾਈਲਸ ਲੱਗਣਗੀਆਂ। ਉਸ ਤੋਂ ਅੱਗੇ ਜੇ ਆਈਏ ਤਾਂ ਚੁੰਗੀ ਵਾਲੀ ਜਿਹੜੀ ਰੋਡ ਹੈ ਉਹ ਵੀ ਗੁਰਦੁਆਰਾ ਸਾਹਿਬ ਤੱਕ ਜਿਹੜੀ ਉੱਥੇ ਆਪਣਾ ਹੈ ਉਹ ਜ਼ਿਆਦਾ ਟੁੱਟੀ ਹੋਈ ਹੈ, ਉਹ ਸਾਰੀ ਦੁਬਾਰਾ ਬਣੇਗੀ, ਉਸ ਤੋਂ ਅੱਗੇ ਰਿਪੇਅਰ ਹੋਏਗੀ। ਔਰ ਜੋ ਐਫ ਸੀ ਆਈ ਦੇ ਗਰਾਊਂਡ ਦੇ ਅੱਗੇ ਦੀ ਜਿਹੜੀ ਰੋਡ ਹੈ, ਜਦੋਂ ਫਲਾਈਓਵਰ ਤੋਂ ਉੱਤਰ ਕੇ ਆਪਾਂ ਯੂ ਟਰਨ ਲੈਂਦੇ ਹਾਂ ਦੋਨਾਂ ਸਾਈਡਸ 'ਤੇ, ਉਹਦੀ ਰਿਪੇਅਰ ਹੋ ਕੇ ਉਹ ਵੀ ਦੁਬਾਰਾ ਬਣੇਗੀ। ਔਰ ਉਸ ਤੋਂ ਅੱਗੇ ਜਦੋਂ ਅੰਡਰ ਬ੍ਰਿਜ ਤੋਂ ਨਿਕਲਦੇ ਹਾਂ ਆਪਣੇ ਮੇਨ ਫਾਟਕ ਤੱਕ ਆਉਂਦੇ ਹਾਂ ਤਾਂ ਉਹ ਪੂਰੀ ਰੋਡ ਹੈ ਜਿਹੜੀ ਉਹ ਚੌੜੀ ਹੋਊਗੀ, ਵਿਚਾਲੇ ਉਹਨੂੰ ਗ੍ਰੀਨ ਬੈਲਟ ਅਸੀਂ ਬਣਾਵਾਂਗੇ ਮਿਊਨਿਸਪਲ ਕਮੇਟੀ ਮਾਨਸਾ। ਔਰ ਜੋ ਰਮਨ ਸਿਨੇਮੇ ਦੇ ਅੱਗੇ ਦੀ ਰੋਡ ਹੈ ਉਹ ਮਤਲਬ ਲਿੰਕ ਰੋਡ ਤੋਂ ਲੈ ਕੇ ਜਿੱਥੋਂ ਮਾਨਸਾ ਦੀ ਹਦੂਦ ਹੈ ਉੱਥੋਂ ਤੱਕ ਉਹ ਰੋਡ ਵੀ ਬਣਾਈ ਜਾਊਗੀ। ਖਾਲਸਾ ਸਕੂਲ ਤੋਂ ਲੈ ਕੇ ਆਪਣਾ ਜਿਹੜਾ ਹੈ ਲੱਲੂਆਣਾ ਰੋਡ ਹੈ ਮੱਲੇ ਕੇ ਕੋਠੇ ਤੱਕ ਉਹ ਰੋਡ ਵੀ ਬਣਾਈ ਜਾਊਗੀ। ਔਰ ਇਸ ਤੋਂ ਬਿਨਾਂ ਜਿਹੜਾ ਸੂਏ ਵਾਲੀ ਹੈ ਆਪਣੀ, ਮਤਲਬ ਹਾਲਾਂਕਿ ਉਹ ਜਿਹੜੀ ਹੈ ਮਾਰਕੀਟ ਕਮੇਟੀ ਬਣਾਉਂਦੀ ਹੈ, ਉਹਦੇ 'ਚ ਥੋੜ੍ਹਾ ਟਾਈਮ ਹੈ, ਉਸ ਤੋਂ ਪਹਿਲਾਂ ਅਗਰ ਉਹ ਉਹਨਾਂ 'ਚ ਕੋਈ ਪ੍ਰੋਬਲਮ ਆਈ ਤਾਂ ਅਸੀਂ ਉਹ ਮਿਊਨਿਸਪਲ ਕਮੇਟੀ ਵੱਲੋਂ ਉਹ ਸੜਕ ਵੀ ਬਣਾਵਾਂਗੇ। ਇਸ ਤੋਂ ਬਿਨਾਂ ਜਿਹੜਾ ਜਿੱਥੇ ਕੂੜੇ ਦਾ ਡੰਪ ਸੀਗਾ ਉਹ ਥੋੜ੍ਹਾ ਜਿਹਾ ਏਰੀਆ ਹੀ ਅਸੀਂ ਹੁਣ, ਕਿਉਂਕਿ ਸਾਰੀ ਜਗ੍ਹਾ ਖਾਲੀ ਹੋ ਚੁੱਕੀ ਹੈ, ਉੱਥੇ ਲਗਭਗ ਕਿੱਲਾ ਡੇਢ ਕਿੱਲਾ ਜਿਹੜਾ ਸਾਈਡ 'ਤੇ ਜਿੱਥੇ ਉਹ ਪੌੜੀਆਂ ਜਿਹੀਆਂ ਬਣੀਆਂ ਉਹ ਏਰੀਏ 'ਤੇ ਉੱਥੇ ਚਾਰ ਦੀਵਾਰੀ ਕੱਢ ਕੇ ਉਹ ਥੋੜ੍ਹਾ ਜਿਹਾ ਏਰੀਆ ਰੱਖਾਂਗੇ, ਜਿਹੜਾ ਕੂੜਾ ਕਰਕਟ ਹੈ ਸਾਰਾ ਉੱਥੇ ਜਾਊਗਾ ਉੱਥੇ, ਤਾਂ ਜੋ ਉਹਦੀ ਸੈਗਰੀਗੇਸ਼ਨ ਕਰਕੇ ਅੱਗੇ ਮਤਲਬ ਉਹ ਉਹਦਾ ਜਿਹੜਾ ਪ੍ਰੋਸੈਸਿੰਗ ਕੀਤੀ ਜਾਵੇ ਔਰ ਕੂੜੇ ਦੇ ਮੁੜ ਕੇ ਜਿਹੜੇ ਹੈਗੇ ਉਹ ਢੇਰ ਨਾ ਲੱਗਣ। ਇਸ ਤੋਂ ਬਿਨਾਂ ਚਕੇਰੀਆਂ ਫਾਟਕ ਤੋਂ ਲੈ ਕੇ ਜਿਹੜਾ ਅੱਗੇ ਸੂਏ ਤੱਕ ਉਹ ਵੀ ਰੋਡ ਖਰਾਬ ਹੈ, ਉਹ ਵੀ ਬਣਾਵਾਂਗੇ। ਔਰ ਇਸ ਤੋਂ ਬਿਨਾਂ ਜਿਹੜੀ ਪੁਰਾਣੀ ਜਵਾਹਰ ਕੇ ਚੁੰਗੀ ਤੋਂ ਪੁਲ ਤੱਕ ਹੈ ਜਿਹੜੀ, ਉਹ ਰੋਡ ਵੀ ਬਣੂਗੀ ਔਰ ਤੇਤੀ ਫੁੱਟ ਰੋਡ ਤੋਂ ਜਿਹੜਾ ਕੋਰਟ ਦਾ ਟਿੱਬਾ ਹੈ, ਉਹ ਰੋਡ ਵੀ ਬਣਾਈ ਜਾਊਗੀ। ਇਹ ਇਸ ਤੋਂ ਬਿਨਾਂ ਹੋਰ ਵੀ ਤਿੰਨ ਚਾਰ ਜਿਹੜੇ ਏਜੰਡੇ ਹੈਗੇ ਆ, ਉਹ ਬਣਾਏ ਜਾਣਗੇ ਔਰ ਸ਼ਹਿਰ 'ਚ ਜਿਹੜਾ ਕੂੜਾ ਕਰਕਟ ਹੈ, ਉਹਨੂੰ ਥੋੜ੍ਹਾ ਬਹੁਤਾ ਵੀ ਰਹਿੰਦਾ, ਉਹਨੂੰ ਵੀ ਆਪਾਂ ਅਸੀਂ ਚੱਕਾਂਗੇ।
ਐਮ ਐਲ ਏ ਸਾਹਿਬ, ਟੋਟਲ ਟਾਈਮ ਕਿੰਨਾ ਆਇਆ, ਕਿੰਨਾ ਕਿਹੜਾ ਪੀਰੀਅਡ ਲੱਗੂ, ਮਤਲਬ ਕਿੰਨੇ ਟਾਈਮ ਦੇ ਵਿੱਚ ਅਪਰੋਕਸੀਮੇਟਲੀ ਹੋ ਜਾਊਗਾ ਸ਼ਹਿਰ ਦਾ ਕੰਮ ਸਾਰਾ?
ਇਹ ਰੈਜੋਲੂਸ਼ਨ ਵੀ ਦੇਖੋ, ਅੱਜ ਲਗਭਗ ਸਾਰੇ ਜਿਹੜੇ ਮਤੇ ਹੈ ਉਹ ਪਾਸ ਚੁੱਕੇ ਹੋ ਚੁੱਕੇ ਆ। ਇਹ ਹੁਣ ਅਗਲੇ ਹਫਤੇ ਮਤਲਬ ਅਸੀਂ ਭੇਜ ਦਾਂਗੇ ਅਥਾਰਟੀਆਂ ਨੂੰ, ਏਡੀਸੀ ਕੋਲੇ ਜਾਂਦੇ, ਜਨਰਲ ਕੋਲੇ, ਇਹ ਮਤੇ ਪਾਸ ਹੋਣ, ਇਹ ਮਤੇ ਪਾਸ ਹੋ ਕੇ ਆ ਜਾਣਗੇ। ਉਸ ਤੋਂ ਬਾਅਦ ਜਿਹੜੇ ਪ੍ਰੋਸੈਸ ਦੇ ਨਾਲ ਸਾਰੇ ਅਫੀਸਰ ਬੈਠੇ, ਜਿਵੇਂ ਵੀ ਟੈਂਡਰ ਲੱਗਣਗੇ, ਆਪਾਂ ਉਹ ਆਪਾਂ ਸਾਰੇ ਪਾਸ ਹੋ ਜਾਣਗੇ। ਮੇਰੇ ਮੈਨੂੰ ਇਹ ਆਸ ਹੈ ਕਿ ਜਿਹੜੀਆਂ ਰੋਡਸ ਬਣਨੀਆਂ, ਉਹ ਗਰਮੀ ਗਰਮੀ ਦੇ ਵਿੱਚ ਜਿਹੜੀਆਂ ਇਹ ਸਾਰੀਆਂ ਰੋਡਸ ਅਸੀਂ ਬਣਾ ਲਾਂਗੇ, ਕਿਉਂਕਿ ਜਿਹੜਾ ਪ੍ਰੀ ਮਿਕਸ ਦਾ ਸਮਾਂ ਇਹੀ ਹੁੰਦਾ ਹੈ, ਸਤੰਬਰ ਤੋਂ ਪਹਿਲਾਂ ਪਹਿਲਾਂ ਬਣਾ ਲਈਏ, ਵੀ ਛੇ ਮਹੀਨੇ ਦੇ ਅੰਦਰ ਅੰਦਰ ਸ਼ਹਿਰ ਦੀਆਂ ਸਾਰੀਆਂ ਰੋਡਸ, ਜਿੰਨੀਆਂ ਵੀ ਐਂਟਰੀਜ਼ ਨੇ ਸਾਰੀਆਂ ਮੇਨ ਹੈ, ਉਹ ਸਾਰੀਆਂ ਬਣ ਜਾਣਗੀਆਂ। ਔਰ ਜਿਹੜਾ ਪਾਣੀ ਹੈ, ਦੇਖੋ, ਅਸੀਂ ਸਮਝਦੇ ਹਾਂ ਚੁੰਗੀ 'ਤੇ ਦੋ ਦਿਨ ਦਾ ਆਪਣਾ ਤਕੋਣੀ 'ਤੇ ਪਾਣੀ ਖੜ੍ਹਾ, ਕਾਫੀ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਵੀ ਕਰਨਾ ਪੈ ਰਿਹਾ, ਪਰ ਕੁਛ ਉੱਥੇ ਨੱਕੇ ਵਗੈਰਾ ਲੱਗ ਰਹੇ ਸੀ, ਜਿਹਦੇ ਕਰਕੇ ਦੋ ਦਿਨ ਦੀਆਂ ਮੋਟਰਾਂ ਬੰਦ ਸੀਗੀਆਂ। ਲਾਈਨਾਂ ਤੋਂ ਇੱਧਰਲਾ ਏਰੀਆ ਜਿਹੜਾ ਸੁਪਰ ਸਕਸ਼ਨ ਨਾਲ ਸਾਫ਼ ਹੋ ਚੁੱਕਿਆ ਔਰ ਲਾਈਨਾਂ ਤੋਂ ਪਾਰ ਵਾਲਾ ਏਰੀਆ ਜਿਹੜੀ ਸਫਾਈ ਸ਼ੁਰੂ ਕੀਤੀ ਹੈ। ਕੁਛ ਲੋਕ ਕਹਿੰਦੇ ਆ ਵੀ ਸੁਪਰ ਸੁਪਰ ਸਕਸ਼ਨ ਮਸ਼ੀਨ ਕਿੱਥੇ ਹੈ, ਉਹ ਰਾਤ ਨੂੰ ਆ ਕੇ ਦੇਖ ਲੈਣ। ਰਾਤ ਨੂੰ ਦਸ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਸੁਪਰ ਸਕਸ਼ਨ ਮਸ਼ੀਨ ਇੱਕ ਚੱਲਦੀ ਹੈ। ਹੁਣ ਦੋ ਅਸੀਂ ਮਸ਼ੀਨਾਂ ਹੋਰ ਲਿਆ ਰਹੇ ਹਾਂ ਔਰ ਮਤਲਬ ਮਹੀਨੇ ਡੇਢ ਮਹੀਨੇ 'ਚ ਲਾਈਨਾਂ ਤੋਂ ਪਾਰ ਵਾਲਾ ਜਿਹੜਾ ਸਾਰਾ ਏਰੀਆ ਉਹਦੀ ਸਫਾਈ ਹੋਊਗੀ। ਇਸ ਤੋਂ ਬਿਨਾਂ ਜਿਹੜਾ ਕਚਹਿਰੀ ਰੋਡ ਹੈ, ਉਹ ਅੱਗੇ ਟੁੱਟੀ ਹੋਈ ਹੈ, ਉਹਦੀ ਸਫਾਈ ਹੋਊਗੀ ਔਰ ਉਹ ਨਵੀਂ ਬਣੂਗੀ। ਔਰ ਜਦੋਂ ਪਾਣੀ ਦਾ ਨਿਕਾਸ ਹੋ ਜਾਊਗਾ ਤਾਂ ਜਿਹੜੀਆਂ ਰਹਿੰਦੀਆਂ ਗਲੀਆਂ ਜਾਂ ਸੜਕਾਂ, ਅਸੀਂ ਸਾਰੇ ਐਮ ਸੀ ਸਾਹਿਬਾਨ ਦੇ ਨਾਲ ਸਹਿਮਤੀ ਨਾਲ, ਔਰ ਅੱਜ ਮੈਨੂੰ ਖੁਸ਼ੀ ਹੈ ਕਿ ਲਗਭਗ ਸਾਰੇ ਸਾਡੇ ਐਮ ਸੀ ਸਾਹਿਬਾਨ ਨੇ ਸਾਡੇ ਸਾਰੇ ਕੰਮਾਂ 'ਚ ਪੂਰੀ ਸਹਿਮਤੀ ਦਿੱਤੀ ਹੈ ਔਰ ਆਪਣੇ ਵਿਚਾਰ ਵੀ ਪੇਸ਼ ਕੀਤੇ ਆ। ਔਰ ਆਉਣ ਵਾਲੇ ਸਮੇਂ 'ਚ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਸਾਰੇ ਨਗਰ ਕੌਂਸਲ ਮਾਨਸਾ ਔਰ ਅਸੀਂ ਪੰਜਾਬ ਸਰਕਾਰ ਨਾਲ ਰਲ ਕੇ ਇੱਕ ਮਾਨਸਾ ਨੂੰ ਵਧੀਆ, ਸੁੰਦਰ ਤੇ ਸੋਹਣਾ ਸ਼ਹਿਰ ਬਣਾਵਾਂਗੇ।
ਜੋ ਅੱਜ ਇਹ ਵੀਹ ਪੰਜ ਦੋ ਹਜ਼ਾਰ ਪੱਚੀ ਨੂੰ ਅੱਜ ਮੀਟਿੰਗ ਹੋਈ ਹੈ, ਇਹ ਬਹੁਤ ਵਧੀਆ ਢੰਗ ਨਾਲ ਹੋਈ ਹੈ। ਜਿਹੜੇ ਸ਼ਹਿਰ ਦੇ ਮੇਨ ਮੁੱਦੇ ਸੀ, ਮੇਨ ਰੋਡਾਂ ਸੀ, ਸਾਰੀ ਸੜਕਾਂ ਸੀ, ਉਹਨਾਂ ਦਾ ਅੱਜ ਅਸੀਂ ਮਤਾ ਪਾਸ ਕੀਤਾ ਗਾ। ਉਹ ਲਗਭਗ ਮੇਰੇ ਹਿਸਾਬ ਨਾਲ ਅੱਠ ਕਰੋੜ ਰੁਪਏ ਦਾ ਮਤਾ ਗਾ, ਜੋ ਕਿ ਐਮ ਐਲ ਏ ਸਾਹਿਬ ਨੇ ਦੱਸ ਹੀ ਦਿੱਤਾ ਤੁਹਾਨੂੰ ਵੀ ਪੰਜਾਬ ਸਰਕਾਰ ਤੋਂ ਫੰਡ ਲਿਆ ਕੇ ਅਸੀਂ ਜਲਦ ਕੰਮ ਚਲਾਵਾਂਗੇ ਅਤੇ ਸ਼ਹਿਰ ਦੇ ਵਿੱਚ ਜਿੰਨੇ ਰੋਡ ਟੁੱਟੇ ਹੋਏ ਨੇ, ਉਹਨਾਂ ਨੂੰ ਪੂਰਾ ਸਾਫ਼ ਸੁਥਰਾ ਬਣਾਵਾਂਗੇ।
ਸਾਰੇ ਜਣਿਆਂ ਦਾ ਸਹਿਯੋਗ ਹੈਗਾ ਸੀਗਾ ਜੀ?
ਹਾਂ, ਸਾਰੇ ਸਹਿਮਤ। ਕਿਵੇਂ?